ਪੰਜਾਬ ਸਰਕਾਰ ਵੱਲੋਂ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਅਤੇ ਖੇਡਾਂ ਵੱਲ ਮੋੜਨ ਦੇ ਉਦੇਸ਼ ਨਾਲ ਪਿੰਡ ਪੱਧਰ ਤੇ ਖੇਡ ਮੇਲੇ ਕਰਵਾਏ ਜਾ ਰਹੇ ਨੇ। ਨਾਭਾ ਬਲਾਕ ਦੇ ਪਿੰਡ ਰਾਏਵਾਲ ਮਾਜਰੀ ਵਿੱਚ ਵੀ 3 ਦਿਨਾਂ ਕਬੱਡੀ ਟੂਰਨਾਮੈਂਟ ਦਾ ਆਯੋਜਨ ਕੀਤਾ ਗਿਆ ਸੀ, ਜਿਸ ਲਈ ਐਸਡੀਐਮ, ਡੀਐਸਪੀ ਅਤੇ ਐਸਐਚਓ ਪੱਧਰ ਤੋਂ ਲਿਖਤੀ ਇਜਾਜ਼ਤ ਪ੍ਰਾਪਤ ਕੀਤੀ ਗਈ ਸੀ। ਇੱਥੋਂ ਤੱਕ ਕਿ ਮਾਨਯੋਗ ਕੋਰਟ ਤੋਂ ਵੀ ਟੂਰਨਾਮੈਂਟ ਦੀ ਮਨਜ਼ੂਰੀ ਲਿੱਤੀ ਗਈ ਸੀ। ਟੂਰਨਾਮੈਂਟ ਦੇ ਆਯੋਜਕਾਂ ਮੁਤਾਬਕ ਇਸ ਵਿੱਚ ਪੰਜਾਬ ਅਤੇ ਹਰਿਆਣਾ ਤੋਂ ਕਈ ਦਾਅਵੇਦਾਰ ਖਿਡਾਰੀ ਹਿੱਸਾ ਲੈਣ ਦੇ ਲਈ ਆਏ ਹੋਏ ਸਨ, ਪਰ ਖੇਡ ਸ਼ੁਰੂ ਹੋਣ ਤੋਂ ਠੀਕ ਪਹਿਲਾਂ ਭਾਦਸੋਂ ਪੁਲਿਸ ਨੇ ਮੈਚ ਤੇ ਰੋਕ ਲਾ ਦਿੱਤੀ, ਜਿਸ 'ਚ ਦਲੀਲ ਦਿੱਤੀ ਗਈ ਕਿ ਲੜਾਈ ਹੋਣ ਦਾ ਖਤਰਾ ਹੈ। ਹਾਲਾਂਕਿ ਮੌਕੇ ਤੇ ਕੋਈ ਉਤਸ਼ੇਤੀ ਹਾਲਾਤ ਨਹੀਂ ਸਨ। ਪਿੰਡ ਦੇ ਸਰਪੰਚ ਪ੍ਰਭਜੋਤ ਸਿੰਘ ਟਿਵਾਣਾ ਅਤੇ ਕਲੱਬ ਦੇ ਪ੍ਰਧਾਨ ਜਸਪ੍ਰੀਤ ਸਿੰਘ ਨੇ ਗੰਭੀਰ ਆਰੋਪ ਲਗਾਏ ਨੇ ਕਿ ਇਹ ਰੋਕ ਟੋਕ ਮਾਰਕੀਟ ਕਮੇਟੀ ਦੇ ਚੇਅਰਮੈਨ ਦੀ ਸਿਆਸੀ ਸ਼ਹਿ ਤੇ ਹੋਈ ਹੈ। ਉਹਨਾਂ ਕਿਹਾ ਕਿ ਜਦੋਂ ਇੱਕ ਪਾਸੇ ਸਰਕਾਰ ਖੇਡਾਂ ਰਾਹੀਂ ਨੌਜਵਾਨੀ ਨੂੰ ਸਹੀ ਰਾਹੇ ਪਾਉਣ ਦੀ ਗੱਲ ਕਰਦੀ ਹੈ ਤੇ ਦੂਜੇ ਪਾਸੇ ਖੇਡਾਂ ਨੂੰ ਰੋਕਣਾ ਵਿਡੰਬਣਾ ਹੈ। ਖਿਡਾਰੀਆਂ ਨੇ ਵੀ ਨਿਰਾਸ਼ਾ ਜ਼ਾਹਰ ਕੀਤੀ ਹੈ ਅਤੇ ਦੱਸਿਆ ਕਿ ਉਹ ਪੋਸਟਰ ਵੇਖ ਕੇ ਖੇਡਣ ਆਏ ਸਨ ਅਤੇ ਪਿਛਲੇ ਸਾਲ ਇਹਨਾਂ ਨੇ ਇਨਾਮ ਵੀ ਜਿੱਤੇ ਸਨ। ਉਹਨਾਂ ਕਿਹਾ ਕਿ ਉਹ ਖਰਚਾ ਕਰਕੇ ਸਮਾਂ ਲਾ ਕੇ ਆਏ ਹਨ ਤੇ ਹੁਣ ਮੈਚ ਰੁਕਣ ਕਾਰਨ ਉਹਨਾਂ ਦੀ ਮਿਹਨਤ ਵਿਅਰਥ ਜਾਵੇਗੀ।
ਜਿਹਨੂੰ ਲੈ ਕੇ ਸਰ, ਇੱਕ ਤਾਂ ਜੀ ਹੁਣ ਸਾਡਾ ਜਿਹੜਾ ਭਾਦਸੋਂ ਥਾਣਾ, ਉਹ ਤਾਂ ਮੈਨੂੰ ਲੱਗਦਾ ਧਰਨਿਆਂ ਦੇ ਸਿਰ ਤੇ ਹੀ ਚੱਲੂਗਾ। ਐਸਐਚਓ ਸਾਹਿਬ ਇੰਨੇ ਕੁ ਮਜਬੂਰ ਨੇ ਜੀ, ਉਹਨਾਂ ਨੂੰ ਆਪਦੀ ਨਾ ਤਾਂ ਪਾਵਰ ਦਾ ਪਤਾ ਲੱਗਣ ਦੇ ਰਹੇ ਨੇ, ਨਾ ਉਹਨਾਂ ਨੂੰ ਆਪਣੇ ਹਿਸਾਬ ਨਾਲ ਕੰਮ ਕਰਨ ਦੇ ਰਹੇ ਨੇ। ਸਾਡੇ ਲਵੇ ਪ੍ਰਸ਼ਾਸਨ ਦਾ ਪੂਰਾ ਸਾਨੂੰ ਸਹਿਯੋਗ ਸੀਗਾ। ਭਾਦਸੋਂ ਥਾਣਾ ਐਸਐਚਓ ਸਾਹਿਬ ਨੇ ਸਾਨੂੰ ਕਿਹਾ ਸੀਗਾ ਵੀ ਤਿਆਰੀ ਆਰੰਭ ਲਓ, ਤੁਹਾਡਾ ਟੂਰਨਾਮੈਂਟ ਕਰਾਓ ਤੁਸੀਂ ਆਪਣਾ। ਸਾਡੇ ਕੋਲੇ 3 ਦਿਨ ਦੀ ਪਰਮਿਸ਼ਨ ਸੀਗੀ, 15, 16, 17 ਅਗਸਤ। ਭਾਦਸੋਂ ਥਾਣੇ ਨੂੰ ਆ ਗਈ, ਐਸਡੀਐਮ ਸਾਹਿਬ ਵੱਲੋਂ ਪਰਮਿਸ਼ਨ ਥਾਣੇ ਨੂੰ ਆ ਗਈ ਸੀਗੀ। ਇਹਨਾਂ ਨੇ ਸਾਨੂੰ ਅਲਾਉ ਕਰਤਾ ਸੀਗਾ ਵੀ ਤੁਸੀਂ ਟੂਰਨਾਮੈਂਟ ਕਰਵਾਓ। ਸਵੇਰੇ ਭਾਦਸੋਂ ਥਾਣੇ ਦੇ ਮੁਲਾਜ਼ਮ ਮੌਜੂਦ ਸੀਗੇ ਜਦੋਂ ਅਸੀਂ ਸਟੇਜ ਵਗੈਰਾ ਸਾਰਾ ਪ੍ਰਬੰਧ ਅਸੀਂ ਨੇ ਸਟਾਰਟ ਕੀਤਾ। ਕਰਨ ਤੋਂ ਬਾਅਦ ਸਰ ਟਾਈਮ ਘੱਟ ਸੀਗਾ, ਵੱਧ ਖਰਚਾ ਦੇ ਕੇ ਅਸੀਂ ਤਿਆਰੀਆਂ ਕਰਾਈਆਂ ਨੇ। ਜਿਹਨੂੰ 5 ਦਿਨਾਂ ਤੋਂ ਉਹਨੂੰ 10,000 ਦਿੱਤਾ ਮੌਕੇ ਤੇ। 9 ਵਜੇ ਸਟਾਰਟ ਕਰਿਆ ਸੀਗਾ, 12 ਵਜੇ ਨੂੰ ਅਸੀਂ ਸਾਰਾ ਕੁਝ ਤਿਆਰ ਕਰਕੇ ਸਟੇਜ ਵਗੈਰਾ, ਜਦੋਂ ਖੇਡਾਂ ਸਟਾਰਟ ਕਰਨੀਆਂ ਸੀ, ਬੱਚੇ ਸਾਰੇ ਤਿਆਰ ਬਰ ਸੀਗੇ। ਐਸਐਚਓ ਸਾਹਿਬ ਨੇ ਕਾਲ ਆਈ ਆ ਜੀ, ਸਾਨੂੰ ਪ੍ਰਸ਼ਾਸਨ ਨੇ ਰੋਕਤਾ, ਕਹਿੰਦੇ ਐਸਐਚਓ ਸਾਹਿਬ ਆਉਣਗੇ, ਪਟਿਆਲੇ ਤੋਂ ਆਉਣਾ ਸੀਗਾ ਜੀ, 2.5 ਘੰਟੇ ਹੋ ਗਏ, ਹਜੇ ਤੱਕ ਉਹ ਨਹੀਂ ਆਏ। ਪਰ ਐਸਐਚਓ ਸਾਹਿਬ ਦੇ ਕਹਿਣ ਤੇ ਹੀ ਲਾਈਆਂ ਸੀਗੀਆਂ ਤਾਂ ਸਾਡੇ ਨਾਲ ਖੇਡ ਹੋ ਗਿਆ। ਕੋਠੇ ਚੜ੍ਹ ਕੇ ਪੌੜੀ ਚੱਕਤੀ, ਪਹਿਲਾਂ ਚੜ੍ਹਾਤਾ, ਹੁਣ ਪੌੜੀ ਚੱਕਤੀ ਜੀ, ਹੁਣ ਕਹਿੰਦੇ ਖੇਡਾਂ ਰੋਕ ਦਿਓ। ਮੈਂ ਲਿਖਤੀ 'ਚ ਥਾਣੇ ਵੀ ਰਿਪੋਰਟ ਦਿੱਤੀ ਹੋਈ ਆ, ਕੁਝ ਪਿੰਡ ਦੇ ਸੀਗੇ ਸਾਡੇ ਨਾਲ ਦੇ ਹਾਰੇ ਹੋਏ। ਰਾਤ ਨੂੰ ਸਰ ਉਰੇ ਹੁੱਲੜਬਾਜੀ ਕਰੀ ਆ, ਟੈਂਟ ਪੱਟ ਕੇ ਹੀ ਲੈ ਗਏ ਜੀ ਉਰੋਂ ਸਾਡਾ। ਮੈਂ ਸ਼ਾਮ ਜੇ ਨੂੰ ਉਰੇ ਟੈਂਟ ਲਵਾਇਆ ਸੀਗਾ, ਰਾਤ ਨੂੰ ਆ ਕੇ 8-10 ਨਾਲ ਸੀਗੇ ਬਾਹਰੋਂ ਸ਼ਰਾਬੀ ਦਾਰੂ ਦੂਰੂ ਪੀਤੀ ਵੀ ਵਾਲੇ, ਟੈਂਟੇ ਪੱਟ ਕੇ ਲੈ ਗਏ ਸਾਡਾ। ਇਹ ਤਾਂ ਹੁਣ ਮੈਨੂੰ ਲੱਗਦਾ ਜੇ ਸਵੇਰੇ ਸਾਨੂੰ ਪਰਮਿਸ਼ਨ ਨਾ ਹੁੰਦੀ, ਪੰਚਾਇਤ ਆ, ਮੌਜੂਦਾ ਸਰਪੰਚ ਆ, ਪੰਚਾਇਤ ਮੇਰੇ ਨਾਲ ਆ, ਕੱਲ੍ਹ ਨੂੰ 20 ਕਿੱਲੇ ਅਸੀਂ ਬੋਲੀ ਕਰਾਉਂਦੇ ਆ ਸ਼ਾਮਲਾਟ ਦੀ, ਐ ਤਾਂ ਕੱਲ੍ਹ ਨੂੰ ਉਹ ਵੀ ਦੱਬ ਲੈਣਗੇ ਆ ਕੇ। ਇਹ ਤਾਂ ਜਾਂ ਤਾਂ ਸਾਨੂੰ ਇਹ ਕਹਿ ਦੇਣ ਅਸੀਂ ਉਹ ਸਰਪੰਚੀ ਦੇ ਦਿੰਦੇ ਇਹਨਾਂ ਨੂੰ, ਸਾਡੇ ਲਈ ਮੂਹਰੇ ਪੱਲਾ ਅੱਡ ਲੈਣ ਵੀ ਸਾਤੋਂ ਤੁਸੀਂ ਸਰਪੰਚੀ ਜਰੀ ਨਹੀਂ ਜਾਂਦੀ, ਮੈਂ ਪੱਲੇ ਪਾ ਦਿੰਦਾ ਇਹਨਾਂ ਦੇ, ਲੈ ਲੈਣਾ। ਪਰ ਆਹ ਤਾਂ ਕੋਈ ਗੱਲ ਨਹੀਂ ਹੋਈ ਹੈਗੀ। ਖੇਡਾਂ ਰੋਕਣੇ ਨੇ, ਜੇ ਕੋਈ ਨਿੱਜੀ ਹੈਗੀ ਆ, ਟੱਕਰ ਮਾਰਨ ਮੇਰੇ 'ਚ, ਦਿਨ ਰਾਤ ਮੈਂ ਇੱਥੇ ਹੀ ਰਹਿਣਾ, ਮੇਰੇ ਨਾਲ ਉਹ ਕਰਨ। ਆ ਬਠਿੰਡਾ, ਕਪੂਰਥਲਾ, ਪਤਾ ਨਹੀਂ 12-12, 14-14 ਸਾਲ ਦੇ ਜਵਾਕ ਨੇ, ਬੱਸਾਂ 'ਚ ਚੜ੍ਹ ਕੇ ਆਏ ਨੇ। ਇਹ ਕਿਵੇਂ ਜਾਣਗੇ? ਇਹ ਨਸ਼ੇ ਰੋਕਣ ਵਾਸਤੇ ਮੁੱਢਾ ਭਵਿੱਖ ਆ ਬੱਚਿਆਂ ਦਾ। ਇਹ ਹੁਣ ਇਹੀ ਨਹੀਂ ਵਿਚਾਰੇ ਹੋ ਰਹੇ, ਇੰਨਾ ਜ਼ਿਆਦਾ ਉਹ ਕਰ ਰਹੇ। ਹੁਣ ਵੀ ਪੁੱਛ ਰਹੇ ਨੇ, ਅੰਕਲ ਸਟਾਰਟ ਹੋਊਗਾ, ਅੰਕਲ ਸਟਾਰਟ ਹੋਊਗਾ। ਇਹਨਾਂ ਦੀਆਂ ਭਾਵਨਾਵਾਂ।
ਜਦ ਤੱਕ ਰੋਡ ਬੰਦ ਰੱਖੋਗੇ ਫਿਰ?
ਬੰਦ ਸਰ, ਅੱਧਾ ਘੰਟਾ ਵੇਟ ਕਰ ਰਿਹਾ ਮੈਂ, ਟੂਰਨਾਮੈਂਟ ਸਟਾਰਟ ਕਰ ਰਿਹਾ। ਸਾਨੂੰ ਰੋਕਣਗੇ, ਹੋ ਸਕਦਾ ਵੀ ਸਾਨੂੰ ਜੇਲ੍ਹ ਵੀ ਲੈ ਕੇ ਜਾਣ, ਪਰ ਮੇਰੇ ਜਿਹੜੇ ਮੇਰਾ ਨਗਰ, ਮੇਰਾ ਪਿੰਡ ਮੇਰੇ ਨਾਲ ਆ। ਉਸ ਤੋਂ ਬਾਅਦ ਚ ਅਸੀਂ ਕਾਲ ਕਰਤੀ, ਮੈਂ ਭਾਦਸੋਂ ਬੱਸ ਸਟੈਂਡ ਮੇਨ ਜਿਹੜਾ ਛੋਟਾ ਜੰਤਰ ਮੰਤਰ ਕਹਿੰਦੇ ਨੇ, ਉਹ ਰੋਡ ਅਸੀਂ ਭਾਦਸੋਂ, ਅਮਲੋਹ, ਨਾਭਾ, ਸਰਹੰਦ, ਭਾਦਸੋਂ ਮੇਨ ਚੌਂਕ 'ਚ ਇਹ ਤਿੰਨੇ ਚਾਰੇ ਰੋਡ ਬਲੌਕ ਕਰਾਂਗੇ ਅਸੀਂ।
ਮੇਰਾ ਨਾਮ ਜਸਪ੍ਰੀਤ ਆ, ਮੈਂ ਕਲੱਬ ਦਾ ਪ੍ਰਧਾਨ ਹਾਂ।
ਕੀ ਕਾਰਨ ਆ ਜਿਹੜਾ ਹੈਗਾ ਟੂਰਨਾਮੈਂਟ ਬੰਦ ਹੋਇਆ?
ਇਹ ਕਾਰਨ ਸਾਡੇ ਇੱਥੇ ਇੱਕ ਚੇਅਰਮੈਨ ਹੈ ਜੀ ਮਾਰਕੀਟ ਕਮੇਟੀ ਦਾ, ਦੀਪਾ ਰਾਮਗੜ੍ਹ, ਉਹਨੇ ਲਗਾਤਾਰ ਐਸਐਚਓ ਤੇ ਦਬਾਅ ਬਣਾਇਆ ਹੋਇਆ ਹੈ। ਉਹ ਕਹਿੰਦੇ ਵੀ ਇਹਨਾਂ ਦਾ ਟੂਰਨਾਮੈਂਟ ਨਹੀਂ ਹੋਣ ਦੇਣਾ, ਟੂਰਨਾਮੈਂਟ ਬੰਦ ਕਰਵਾਓ, ਜਿਵੇਂ ਮਰਜ਼ੀ ਕਰਵਾਓ ਜੀ।
ਕਾਰਨ?
ਕਾਰਨ ਬਸ ਵੀ ਇਹੀ ਹੋ ਸਕਦਾ ਹੁਣ ਤਾਂ ਵੀ ਬੱਚਿਆਂ ਨੂੰ ਨਸ਼ਿਆਂ ਤੇ ਲਾ ਦਿਓ, ਵੀ ਬੱਚਿਆਂ ਨੂੰ ਸਿੱਧੇ ਰਸਤੇ ਨਾ ਤੋਰੋ, ਇਹੀ ਕਾਰਨ ਹੈ ਜੀ। ਹੁਣ ਖੇਡਾਂ ਹੁੰਦੀਆਂ ਨੇ ਜਿਹੜੀਆਂ ਤਾਂ ਸਾਰਿਆਂ ਦੀਆਂ ਸਾਂਝੀਆਂ ਨੇ ਜੀ, ਕੋਈ ਵੀ ਆ ਕੇ ਇਹਨਾਂ 'ਚ ਹਿੱਸਾ ਲੈ ਸਕਦਾ ਹੈ। ਕਾਰਨ ਤਾਂ ਫਿਰ ਹੁਣ ਇਹੀ ਨਿਕਲਦਾ ਵੀ ਜਵਾਕਾਂ ਨੂੰ ਨਸ਼ਿਆਂ ਤੇ ਲਾ ਦਿਓ, ਵੀ ਇਹਨਾਂ ਨੂੰ ਖੇਡਾਂ ਵੱਲ ਨਾ ਤੋਰੋ।
ਕਿੱਥੋਂ ਕਿੱਥੋਂ ਆਈ ਨੇ ਟੀਮਾਂ ਜਿਹੜੀ ਹੈਗੀ?
ਟੀਮਾਂ ਜਿਹੜੀਆਂ ਦੇਖ ਲਓ ਵੀ ਤੁਸੀਂ, ਪੰਜਾਬ ਦਾ ਕੋਈ ਜ਼ਿਲ੍ਹਾ ਨਹੀਂ ਹੈਗਾ ਜੀ ਜਿੱਥੋਂ ਟੀਮ ਨਹੀਂ ਆਈ। ਹਰਿਆਣੇ ਤੱਕ ਦੀਆਂ ਟੀਮਾਂ ਆਈਆਂ ਮੈਨੇ, ਕਪੂਰਥਲਾ, ਮੋਗਾ, ਲੁਧਿਆਣਾ, ਫਿਰੋਜ਼ਪੁਰ ਤੱਕ ਦੀਆਂ ਟੀਮਾਂ ਆਈਆਂ ਮੈਨੇ। ਇੱਕ ਪਾਸੇ ਤਾਂ ਸਾਡੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਕਿ ਬੱਚਿਆਂ ਨੂੰ ਖੇਡਾਂ ਨਾਲ ਜੋੜੋ, ਪੰਜਾਬ ਨੂੰ ਖੁਸ਼ਹਾਲ ਬਣਾਓ, ਦੂਜੇ ਪਾਸੇ ਖੇਡਾਂ ਬੰਦ ਕਰਵਾ ਰਿਹਾ ਜੀ। ਇਹ ਹੁਣ ਗੱਲ ਕਿੱਧਰ ਨੂੰ ਜਾਂਦੀ ਆ, ਇਹ ਤਾਂ ਹੁਣ ਸਮਾਂ ਹੀ ਦੱਸੂਗਾ ਜੀ। ਜੇ ਇੱਥੋਂ ਸਾਡਾ ਇਨਸਾਫ ਨਾ ਹੋਇਆ ਤਾਂ ਅਸੀਂ ਭਾਦਸੋਂ ਜਾਵਾਂਗੇ।
ਤੁਸੀਂ ਧਰਨਾ ਇੱਥੇ ਲਾਇਆ ਹੋਇਆ, ਫਿਰ ਤਾਂ ਹੀ ਲਾਇਆ ਧਰਨਾ?
ਧਰਨਾ ਲਾਉਣ ਦਾ ਕਾਰਨ ਇਹੀ ਹੈ, ਜਦੋਂ ਸਾਨੂੰ ਪ੍ਰਸ਼ਾਸਨ ਨੇ ਕਹਿਤਾ ਵੀ ਸਾਰੀ ਬਾਈ ਜੀ ਸਾਡੇ ਕੋਲ ਸਟੇ, ਨਾਭਾ ਕੋਰਟ ਦੀ ਸਟੇ, ਐਸਡੀਐਮ ਮੈਡਮ ਦੀ ਪਰਮਿਸ਼ਨ, ਸਾਰਾ ਜਿਹੜਾ ਵੀ ਹੋਇਆ, ਸਾਨੂੰ ਐਸਐਚਓ ਭਾਦਸੋਂ ਨੇ ਕੱਲ ਕਿਹਾ ਵੀ ਤੁਸੀਂ ਆਪਣਾ ਟੂਰਨਾਮੈਂਟ ਕੱਲ ਨੂੰ ਸਟਾਰਟ ਕਰਵਾਓ। ਹੁਣ ਮੌਕੇ ਤੇ ਆ ਕੇ ਜਦੋਂ ਅਸੀਂ ਸਾਰੀਆਂ ਤਿਆਰੀਆਂ ਕਰਤੀਆਂ, ਹੁਣ ਕਹਿੰਦੇ ਟੂਰਨਾਮੈਂਟ ਬੰਦ ਕਰ ਦਿਓ ਜੀ। ਸਾਡਾ ਸਾਰਾ ਖਰਚਾ ਹੋਇਆ ਵਾ, ਸਾਰੇ ਖਿਡਾਰੀ ਵੀਰ ਦੂਰੋਂ ਦੂਰੋਂ ਖੇਡ ਪ੍ਰੇਮੀ ਪਹੁੰਚੇ ਵੇ ਨੇ, ਵੀ ਬਹੁਤ ਨੁਕਸਾਨ ਹੋ ਗਿਆ ਜੀ।
ਫਸਟ ਨਾ
ਤੇ 1.5 ਲੱਖ ਦੇ ਪ੍ਰਾਈਜ਼ ਨੇ ਜੀ ਸਾਰੇ ਤਕਰੀਬਨ, ਇੱਕ ਪਿੰਡ ਓਪਨ ਲਈ 51,041।
ਕੀ ਨਾਮ ਆ ਜੀ ਆਪਣਾ?
ਮਨਦੀਪ ਸਿੰਘ ਜੀ।
ਕਿੱਥੋਂ ਆਏ ਤੁਸੀਂ ਖੇਡਣ?
ਬਠਿੰਡੇ ਤੋਂ ਜੀ।
ਕੀ ਖੇਡਦੇ ਤੁਸੀਂ?
ਕਬੱਡੀ ਜੀ।
ਕੀ ਕਾਰਨ ਆ, ਕੀ ਹੋਇਆ ਕੀ ਇੱਥੇ?
ਐਸਐਚਓ ਨਹੀਂ ਖੇਡਣ ਦਿੰਦਾ ਜੀ, ਪਤਾ ਨਹੀਂ ਕੀ ਗੱਲ ਜੀ, ਰਾਤ ਫਾਇਰਿੰਗ ਫੂਰਿੰਗ ਹੋ ਗਈ ਜੀ ਇੱਥੇ ਜੀ।
ਹਾਂ।
ਸਾਨੂੰ ਨਹੀਂ ਪਤਾ ਜੀ ਇਹ ਗੱਲ ਦਾ ਜੀ। ਅਸੀਂ ਤਾਂ 15-1500 ਖਰਚਾ ਕਰਕੇ ਆਏ ਏਡੀ ਏਡੀ ਦੂਰੋਂ ਜੀ।
ਹਾਂ।
9 ਜਣੇ ਮੇਰੇ ਨਾਲ, 10 ਜਣੇ ਨਾਲ ਆਏ ਜੀ। ਅਸੀਂ ਹੁਣ ਕਿੱਥੋਂ ਦੇਵਾਂਗੇ ਖਰਚਾ ਜੀ? ਕਿਹੜਾ ਜੀ ਬਾਹਲੇ ਤਗੜੇ ਘਰੋਂ ਹੁੰਦੇ ਆ ਕਬੱਡੀ ਵਾਲੇ, ਕੋਈ ਤਗੜੇ ਘਰੋਂ ਨਹੀਂ ਹੁੰਦਾ ਜੀ। ਕੋਈ ਕਿਤੋਂ ਮੰਗ ਕੇ ਲਿਆਉਂਦਾ, ਕੋਈ ਕਿਤੋਂ ਮੰਗ ਕੇ ਲਿਆਉਂਦਾ, 100-100 ਰੁਪਏ ਇਕੱਠਾ ਕਰਕੇ ਜਵਾਕ ਪੈਸੇ ਲਿਆਉਂਦੇ ਜੀ।
ਤੁਸੀਂ ਕਿਵੇਂ ਆਏ ਇੱਥੇ? ਮਤਲਬ ਪੋਸਟਰ ਪਾਇਆ ਸੀ, ਕੀ ਸੀ?
ਬਾਈ ਪੋਸਟਰ ਪਾਉਂਦੇ ਆ ਰਹੇ ਸਾਲ ਮੈਚ ਖੇਡਦੇ ਆ। ਪਿਛਲੇ ਸਾਲ ਤੋਂ ਅਸੀਂ ਫਸਟ ਸੀ, 42 ਕਿਲੋ, 37 ਕਿਲੋ, 32 ਕਿਲੋ ਤੇ 47 ਕਿਲੋ।
ਹਾਂ।
ਚਾਰੇ ਮੈਚ ਜਿੱਤੇ ਸੀ, 52 ਕਿਲੋ ਦਾ ਸੈਮੀ ਮੈਚ ਹਾਰੇ ਸੀਗੇ।
ਕਾਰਨ ਕੀ ਆ, ਕਿਉਂ ਨਹੀਂ ਖੇਡਣ ਦੇ ਰਹੇ?
ਬਾਈ ਐਸਐਚਓ ਨੇ ਕਿਹਾ ਕਿ ਸਾਨੂੰ ਇੰਨਾ ਪਤਾ ਨਹੀਂ ਕਾਰਨ ਕੀ ਹੈ, ਸਾਨੂੰ ਮੈਚ ਹੁਣ ਕੈਂਸਲ ਕਰ ਰਿਹਾ। ਛੁੱਟੀ ਤੇ ਆਉਣੇ ਆ ਬਈ ਯਾਰ, ਤੇ ਆ ਖੇਡਣ ਆਉਣੇ ਆ ਯਾਰ, ਹੁਣ ਨਸ਼ਾ ਪਤਾ ਕਰੀ ਜਾਂਦੇ ਆ ਜਵਾਕ ਊਂ ਵੀ ਬੈਠੇ ਵਿਹਲੇ। ਹੁਣ ਜਵਾਕਾਂ ਨੂੰ ਲੈ ਕੇ ਆਉਣਾ ਚੰਗੇ ਕੰਮ ਯਾਰ ਖੇਡਣਾ। ਹੁਣ ਟੂਰਨਾਮੈਂਟ ਕੈਂਸਲ ਕਰਾਈ ਜਾਂਦੇ ਬਈ ਯਾਰ।
ਆਪਣਾ?
ਬਾਈ ਅੰਸ਼ੂ ਨਾਮ ਹੈ ਜੀ, ਸਲੇਮਪੁਰ ਬੰਸਲ ਕਪੂਰਥਲਾ ਤੋਂ ਆਏ ਰਾਤ ਦੇ ਜੀ, ਤੇ ਮੈਚ ਨਹੀਂ ਕਰਾ ਰਹੇ ਜੀ। ਸਾਨੂੰ ਕਿਰਾਇਆ ਦਿੱਤਾ ਜਾਵੇ ਜੀ ਜਾਣ ਦਾ, ਹੁਣ ਮੈਚ ਕਰਾਓ ਜੀ। ਹਾਂਜੀ।
ਕੀ ਖੇਡਦੇ ਹੋ ਤੁਸੀਂ?
ਕਬੱਡੀ।
ਕਬੱਡੀ।
ਹੁਣ 35-37 ਦੀ ਟੀਮ ਆ ਜੀ, ਸਾਨੂੰ ਐਂਟਰੀ ਕਰਕੇ ਸਾਡਾ ਮੈਚ ਕਰਾਓ ਜੀ। ਕਪੂਰਥਲੇ ਤੋਂ ਆਏ ਜੀ ਰਾਤ ਦੇ।
ਅੱਛਾ, ਕਿੰਨਾ ਕਿਰਾਇਆ ਲਾ ਕੇ ਆਏ ਤੁਸੀਂ?
ਜੀ ਸਾਡਾ 800 ਕਿਰਾਇਆ ਲੱਗਿਆ ਹੈ।
ਹਾਂ, ਕਰਾ ਕਿਉਂ ਨਹੀਂ ਰਹੇ, ਕੀ ਕਾਰਨ ਆ? ਤੁਸੀਂ ਪੁੱਛਿਆ ਨਹੀਂ ਇੱਥੇ?
ਪਤਾ ਨਹੀਂ ਜੀ, ਸੀਐਚਓ ਮਨਾ ਕਰ ਦਿੰਦੇ।
ਜੀ, ਇਹ ਕੀ ਮੈਟਰ ਸੀਗਾ ਜਿਹੜਾ ਰੋਡ ਜਾਮ ਕੀਤਾ ਗਿਆ ਸੀਗਾ?
ਇਹ ਰੋਡ ਜਾਮ, ਰੋਡ ਤਾਂ ਖੁੱਲ੍ਹਾ ਹੀ ਹੈ ਜੀ। ਵੈਸੇ ਇਹਨਾਂ ਦਾ ਆਪਸ ਚ ਖੇਡਾਂ ਸੰਬੰਧੀ, ਟੂਰਨਾਮੈਂਟ ਸੰਬੰਧੀ ਰੌਲਾ ਚੱਲਦਾ ਦੋ ਪਾਰਟੀਆਂ ਦਾ ਜੀ।
ਠੀਕ ਹੈ।
ਇੱਕ ਸਾਬਕਾ ਪੰਚਾਇਤ, ਮੌਜੂਦਾ ਪੰਚਾਇਤ ਆ, ਉਹਦੇ ਗੱਲ।
ਜਿਹੜਾ ਇਹਨਾਂ ਆਰੋਪ ਲਾਏ ਨੇ ਵੀ ਜਿਹੜਾ ਹੈਗਾ ਪ੍ਰਸ਼ਾਸਨ ਦੀ ਸ਼ਹਿ ਤੇ ਵੀ ਸਾਰਾ ਟੂਰਨਾਮੈਂਟ ਨਹੀਂ ਹੋਣ ਦਿੰਦੇ, ਜਦੋਂ ਕਿ ਐਸਡੀਐਮ ਦੀ ਸਭ ਕੁਝ ਜਿਹੜੀ ਹੈਗੀ ਆ ਪਰਮਿਸ਼ਨ ਹੈਗੀ ਆ, ਫਿਰ ਕਿਉਂ ਨਹੀਂ
ਪਹਿਲਾਂ ਰਿਗਾਰਡਿੰਗ ਜੀ ਇਹਨਾਂ ਦੀ ਆਪਣਾ ਪਰਮਿਸ਼ਨ ਸੀ ਪਹਿਲਾਂ ਰਿਗਾਰਡਿੰਗ, ਇਹਨਾਂ ਪਹਿਲਾਂ ਪਰਮਿਸ਼ਨ ਲਈ ਹੋਈ ਆ ਪਾਰਟੀ ਨੇ, ਜਿਹੜੀ ਆ ਸਰਪੰਚ ਪਾਰਟੀ ਆ। ਹੁਣ ਫਿਲਹਾਲ ਸਾਨੂੰ ਲੜਾਈ ਦਾ ਖਤਰਾ ਕਰਕੇ ਅਸੀਂ ਪਰਮਿਸ਼ਨ ਕੈਂਸਲ ਦੀ, ਦੋਵਾਂ ਪਾਰਟੀਆਂ ਲੜਾਈ ਦਾ ਖਤਰਾ ਜ਼ਾਹਿਰ ਕਰਦੇ ਹੋਏ ਤੇ ਅਸੀਂ ਪਰਮਿਸ਼ਨ ਕੈਂਸਲ ਕਰਨ ਦੀ ਸਿਫਾਰਿਸ਼ ਭੇਜਾਂਗੇ।
ਨਹੀਂ, ਫਿਰ ਤੁਹਾਡੀ ਵੀ ਤਾਂ ਡਿਊਟੀ ਬਣਦੀ ਐ, ਕਿਵੇਂ ਲੜਾਈ ਹੋਈ ਜਦ ਤੁਸੀਂ ਹੈਗੇ?
ਨਹੀਂ, ਅਸੀਂ ਖੜੇ ਆ ਫਿਰ ਅਸੀਂ ਦੇਖੋ ਲਾਅ ਐਂਡ ਆਰਡਰ ਤੋਂ ਪ੍ਰੀਵੈਂਟਿਵ ਐਕਸ਼ਨ ਲਏ ਹੋਏ ਨਾ ਇਹਨਾਂ ਦੇ ਖਿਲਾਫ, ਪਹਿਲੇ ਆਲਰੇਡੀ ਪ੍ਰੀਵੈਂਟਿਵ ਐਕਸ਼ਨ ਲਏ ਹੋਏ, ਤਾਂ ਕਰਕੇ ਅਸੀਂ ਦੁਬਾਰਾ ਵੀ ਜੋ ਵੀ ਲਾਅ ਐਂਡ ਆਰਡਰ ਦਾ ਹੀ ਸਾਂਭਣਾ ਤਾਂ ਹੀ ਆਈ ਆ।
ਜਿਹੜੇ ਦੂਰੋਂ ਦੂਰੋਂ ਬੱਚੇ ਆਏ ਨੇ, ਹਰਿਆਣਾ ਤੋਂ ਆਏ ਨੇ, ਕਈ ਦੂਰੋਂ ਆਏ ਨੇ, ਉਹਨਾਂ ਦਾ ਕੀ ਕਸੂਰ ਹੈ?
ਦੇਖੋ ਬ੍ਰਦਰ, ਲਾਅ ਐਂਡ ਆਰਡਰ ਵੀ ਦੇਖਣਾ ਹੀ ਹੈ ਨਾ। ਲਾਅ ਐਂਡ ਆਰਡਰ ਦੇ ਸੰਬੰਧ ਚ ਅਸੀਂ ਤਾਂ ਹੀ ਅਗਾਹ ਕਰਨਾ ਹੈ।
ਫਿਰ ਪਰਮਿਸ਼ਨ ਕਿਉਂ ਦਿੱਤੀ ਐਸਡੀਐਮ ਸਾਹਿਬ ਜਾਂ ਡੀਐਸਪੀ ਸਾਹਿਬ ਨੇ ਫਿਰ ਜਦੋਂ ਲੈ ਆਰਡਰ?
ਉਹਦੇ ਦੇਖੋ ਪਰਮਿਸ਼ਨ ਦਾ ਕੀ ਆ, ਮੇਰਾ ਟੀ ਦਾ ਪਰਮਿਸ਼ਨ ਦੇਣੀ ਉਹ ਐਸਡੀਐਮ ਸਾਹਿਬ ਦਾ ਜੀ। ਤੇ ਉਹ ਪ੍ਰੀਵਿਊ ਉਹਨਾਂ ਦੇ ਚੱਲਦਾ।
ਨਹੀਂ, ਉਹਨਾਂ ਦੇ ਕਾਰਵਾਈ ਨਹੀਂ ਕਰਦੇ ਵੀ ਜਿਹੜਾ ਖਲਣ ਵਗੈਰਾ ਨੇ, ਕੋਈ ਪਰਮਿਸ਼ਨ ਹੈਗੀ ਆ?
ਕਿਹਨਾਂ ਦੇ ਖਲਣ?
ਉਹਨਾਂ ਦੇ ਦੂਜੀ ਪਾਰਟੀ ਦੇ ਖਿਲਾਫ ਕਾਰਵਾਈ ਨਹੀਂ ਕਰ ਸਕਦੇ ਤੁਸੀਂ?
ਕਿਹਦੀ ਕਾਰਵਾਈ?
ਜਾਂ ਸਰਪੰਚ ਨੇ ਜਿਹੜੇ ਲਿਖ ਕੇ ਪਰਮਿਸ਼ਨ ਦਿੱਤੀ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕਰਦੇ ਤੁਸੀਂ?
ਜੋ ਵੀ ਹੈਗਾ ਤੁਹਾਡੇ ਸਾਹਮਣੇ ਹੋ ਜਾਊਗਾ ਜੀ, ਜੋ ਵੀ ਹੈਗਾ, ਚਾਹੇ ਸਾਡੇ ਲਿਖ ਕੇ ਜੋ ਵੀ ਹੈਗਾ ਔਨ ਰਿਕਾਰਡ, ਜਿਹੜੇ ਵੀ ਕਾਨੂੰਨ ਅਨੁਸਾਰ ਕਾਰਵਾਈ ਕਰਾਂਗੇ ਜੀ।
ਜੇ ਕੋਈ ਡਿਸਟਰਬ ਕਰੂਗਾ ਪ੍ਰੋਗਰਾਮ, ਫਿਰ ਕੀ ਕਾਰਵਾਈ?
ਨਹੀਂ, ਫਿਲਹਾਲ ਬ੍ਰਦਰ ਅਸੀਂ ਸਟੈਂਡ ਬਾਈ ਕਰਤਾ ਪ੍ਰੋਗਰਾਮ ਜੀ। ਫਿਰ ਫਿਲਹਾਲ ਅਸੀਂ ਆਪਦੇ ਵੱਲੋਂ ਜਿਹੜੀ ਰਿਪੋਰਟ ਭੇਜਾਂਗੇ, ਆਪਦੇ ਵੱਲੋਂ ਸਟੈਂਡ ਬਾਈ ਕਰਤਾ ਪ੍ਰੋਗਰਾਮ ਜੀ, ਹਜੇ ਨਹੀਂ ਕਰਨਾ।
ਸ਼ਹਿ ਤੇ ਪੋਲੀਟੀਕਲ ਸ਼ਹਿ ਤੇ ਹੋ
ਦੇਖੋ, ਫਿਲਹਾਲ ਕੋਈ ਸ਼ਹਿ ਨਹੀਂ ਸਾਡੀ, ਐਵੇਂ ਦੀ ਕੋਈ ਗੱਲ ਨਹੀਂ ਹੈਗੀ। ਜਿਹੜੀ ਵੀ ਹੈਗੀ ਆ ਲਾਅ ਐਂਡ ਆਰਡਰ ਨੂੰ ਦੇਖਦੇ ਹੋਏ ਅਸੀਂ ਕਰ ਰਹੇ ਹਾਂ।
ਤੇ ਹੁਣ ਰੱਦ ਕਰਤਾ ਮੈਚ?
ਨਹੀਂ, ਮੈਚ ਰੱਦ ਨਹੀਂ, ਥੋੜਾ ਸਸਪੈਂਡ ਕੀਤਾ ਜੀ ਫਿਲਹਾਲ ਅੱਜ ਹੀ ਤੋਂ।
ਕਿੰਨੇ ਟਾਈਮ ਤੱਕ ਚਲਾਉਂਗੇ ਫਿਰ?
ਨਹੀਂ, ਚਲਾਉਣਾ ਨਹੀਂ ਹਜੇ ਤਾਂ ਫਿਲਹਾਲ, ਜਿਸ ਦਾ ਅਗਲੇ ਹੁਕਮ ਲੱਗਦਾ ਇਹ ਬੰਦ ਹੀ ਹੈ।